ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਤੁਹਾਡੀ ਆਪਣੀ ਜੈਸਮੀਨ। ਤੇ ਤੁਸੀਂ ਮੇਰੇ ਵੀਡੀਓਜ਼ ਦੇਖਦੇ ਹੀ ਹੋ, ਤੁਹਾਨੂੰ ਪਤਾ ਹੀ ਹੈ। ਲਾਸਟ ਤੁਸੀਂ ਮੈਨੂੰ ਵੀਡੀਓ ਤੇ ਇੰਨਾ ਪਿਆਰ ਦੇ ਰਹੇ ਹੋ, ਮਤਲਬ ਮੈਂ ਸੋਚ ਵੀ ਨਹੀਂ ਸਕਦੀ ਕਿ ਮੈਂ ਕੀ ਕਵਾਂ ਤੁਹਾਨੂੰ। ਕੁਝ ਕਹਿਣਾ ਹੋਰ ਲੱਗੇ ਵਿੱਚ? ਹਾਂਜੀ, ਤੇ ਅੱਜ ਤੁਸੀਂ ਸਾਰੇ ਸੋਚ ਰਹੇ ਹੋਣੇ ਕਿ ਮੈਂ ਇੱਥੇ ਲੈਪਟਾਪ ਲੈ ਕੇ ਬੈਠੀ ਹਾਂ। ਦੇਖੋ, ਜਿਹੜਾ ਸਮਾਂ ਹੁੰਦਾ ਨਾ, ਉਹ ਬਹੁਤ ਹੀ ਜ਼ਿਆਦਾ ਮਤਲਬ ਬਚਾਉਣਾ ਬਚਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਮੈਂ ਸੋਚਿਆ ਕਿ ਸਾਡਾ ਜਿਹੜਾ ਹੋਟਲ ਦਾ ਕਮਰਾ ਉਹ ਬਹੁਤ ਉੱਪਰ ਜਾ ਕੇ ਹੈ, ਸੋ ਉੱਥੇ ਜਿਹੜਾ ਨੈਟਵਰਕ ਹੈ ਉਹ ਬਿਲਕੁਲ ਵੀ ਨਹੀਂ ਆਉਂਦਾ ਹੈ, ਜਿਸ ਵਜ੍ਹਾ ਕਰਕੇ ਆਪਾਂ ਇੱਥੇ ਨੀਚੇ ਆਏ ਹਾਂ। ਨਾਲ ਨਾਲ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ, ਕਿਉਂਕਿ ਇੱਥੇ ਨੈਟਵਰਕ ਦੀ ਬਹੁਤ ਪ੍ਰੋਬਲਮ ਹੈ ਪਹਾੜਾਂ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੈ, ਪਹਾੜ ਬਹੁਤ ਉੱਚੇ ਉੱਚੇ ਹੈ। ਉੱਚੇ ਪਹਾੜ ਹੋਣ ਕਰਕੇ ਨੈਟਵਰਕ ਜਿਹੜਾ ਹੈ ਉਹ ਕਈ ਵਾਰ ਕਈ ਵਾਰ ਉੱਚਾ ਪਹਾੜ ਆਉਂਦਾ, ਫਿਰ ਛੋਟਾ ਪਹਾੜ ਆ ਜਾਂਦਾ, ਫਿਰ ਉੱਚਾ ਪਹਾੜ। ਮਤਲਬ ਜਿਹੜੇ ਇੱਥੇ ਦਰਖਤ ਹੈ ਨਾ, ਉਹ ਵੀ ਪੰਜਾਹ ਪੰਜਾਹ ਸਾਲ ਪੁਰਾਣੇ ਆ, ਸੋ ਉਹਨਾਂ ਨੂੰ ਸਿਗਨਲ ਦਾ ਇੰਨਾ ਪਤਾ ਨਹੀਂ ਲੱਗਦਾ।
ਠੀਕ ਕਹਿ ਰਹੀ ਹਾਂ ਨਾ ਮੈਂ? ਕੈਮਰਾ ਔਨ ਚ ਹਾਂ।
ਹਾਂਜੀ, ਤੇ ਜਿਸ ਵਜ੍ਹਾ ਕਰਕੇ ਮੈਂ ਇੱਥੇ ਬੈਠੀ ਹਾਂ ਤਾਂ ਕਿ ਮੈਂ ਚੰਗੀ ਤਰ੍ਹਾਂ ਲੈਪਟਾਪ ਦੇ ਜ਼ਰੀਏ ਦੇਖ ਸਕਾਂ ਕਿ ਜਿਹੜਾ ਸਿਗਨਲ ਹੈ ਉਹ ਪ੍ਰੋਪਰ ਆ ਰਿਹਾ ਹੈ, ਮੇਰਾ ਵੀਡੀਓ ਜਾ ਰਿਹਾ ਹੈ,
इतने तेजस्वी लोग हैं हमारे पास।
ਤਾਂ ਕਿ ਜਿਹੜੀ ਆਡੀਅੰਸ ਹੈ ਉਹਨਾਂ ਤੱਕ ਮੇਰੇ ਵਿਚਾਰ ਪਹੁੰਚ ਸਕਣ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਇੱਕ ਰਾਈਟਰ ਹਾਂ, ਸਿੰਗਰ ਹਾਂ, ਡਾਕਟਰ ਹਾਂ, ਸਾਇੰਟਿਸਟ ਹਾਂ। ਜੀ ਦੇਖੋ, ਅਸੀਂ ਤੁਹਾਡੇ ਲਈ ਇੱਥੇ ਬੈਠੇ ਹਾਂ ਲੈਪਟਾਪ ਲੈ ਕੇ। ਮੈਂ ਨਾ ਹੁਣੇ ਹੁਣੇ ਨਾ ਲੈਪਟਾਪ 'ਤੇ ਨਾ ਲੈਮੀਨੇਸ਼ਨ ਕਰਵਾਈ ਹੈ। ਹੁਣ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਨਹੀਂ ਹੈ ਕਿ ਲੈਮੀਨੇਸ਼ਨ ਕੀ ਹੁੰਦੀ ਹੈ, ਕਿਉਂ ਕਰਵਾਈ ਜਾਂਦੀ ਹੈ। ਮੇਰੇ ਹਿਸਾਬ ਨਾਲ ਤੁਹਾਨੂੰ ਨਹੀਂ, ਚਲੋ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਿੰਦੀ ਹਾਂ ਕਿ ਜਦੋਂ ਅਸੀਂ ਆਪਣੇ ਲੈਪਟਾਪ ਨੂੰ ਲੈਮੀਨੇਸ਼ਨ ਕਰਵਾ ਲੈਂਦੇ ਹਾਂ ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਜਿੱਦਾਂ ਬਹੁਤ ਜ਼ਿਆਦਾ ਮਿੱਟੀ ਆਉਂਦੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਹਰ ਜਗ੍ਹਾ ਬਿਲਡਿੰਗਸ ਬਿਲਡਿੰਗਸ ਬਣ ਰਹੀਆਂ ਹੈ, ਖੇਤਾਂ ਤੋਂ ਮਿੱਟੀ ਆਉਂਦੀ ਹੈ। ਬਿਲ ਬਿਲਡਿੰਗਸ ਤੋਂ ਕਿ ਖੇਤਾਂ 'ਚੋਂ ਮਿੱਟੀ ਆਉਂਦੀ ਹੈ?
ਡੰਗਰੇ, ਖੇਤਾਂ ਤੋਂ ਆਏਗੀ ਭੌਂਕ।
ਬੋਲ ਤਾਂ ਰਹੀ ਹਾਂ। ਤੂੰ ਸਰਦਾਰ ਜੀ ਚੁੱਪ ਕਰ ਜਾਓ, ਫਾਲਤੂ ਬੋਲਣ ਦੀ ਜ਼ਰੂਰਤ ਨਹੀਂ ਹੈ। ਬੋਲ ਰਹੀ ਹਾਂ ਨਾ, ਨਹੀਂ ਤਾਂ ਇੱਥੇ ਲੈਪਟਾਪ ਮੈਂ ਤੇਰੇ ਸਿਰ ਤੇ ਫੋੜ ਦੂੰਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਤੋਂ ਜਿਨ੍ਹਾਂ ਨੇ ਅੱਜ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਦੇਰ ਕਿਸ ਗੱਲ ਦੀ, ਫਟਾਫਟ ਜਾ ਕੇ ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ। ਹਾਂਜੀ, ਤੇ ਅੱਜ ਦੀ ਵੀਡੀਓ ਜਿਹੜੀ ਮੈਂ ਲੈ ਕੇ ਆਈ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਮੈਂ ਵੀਡੀਓ ਲੈ ਕੇ ਆਈ ਹਾਂ Mehakpreet ਤੇ ਜੈਸਮੀਨ ਤੇ। ਸਭ ਤੋਂ ਪਹਿਲਾਂ ਆਪਾਂ ਜੈਸਮੀਨ ਦੀ ਵੀਡੀਓ ਤੇ ਗੱਲ ਕਰਾਂਗੇ। ਜੈਸਮੀਨ ਗਈ ਸੀਗੀ last week, I think last last ਪਤਾ ਨਹੀਂ ਕਿਹੜੇ ਵੀਕ ਗਈ ਸੀਗੀ ਮਨਾਲੀ। ਸੋ ਮਨਾਲੀ ਦੀਆਂ ਉਹਦੀਆਂ ਕੁਝ ਖਾਸ ਸਟੋਰੀਆਂ ਦੇਖਦੇ ਆ ਤੁਹਾਡੇ ਨਾਲ, ਆਜੋ ਕਰਦੇ ਆ ਇੰਜੋਏ।
ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਤੁਸੀਂ ਕਰ ਦਿਓ ਤੇ ਚੈਨਲ ਨੂੰ ਜੀ ਕਰ ਦਿਓ ਸਬਸਕ੍ਰਾਈਬ। ਤੇ ਬਹੁਤ ਸੋਹਣੇ ਬਲੌਗ ਚੱਲ ਰਹੇ ਆ ਜੀ ਮਨਾਲੀ ਦੇ ਤੇ ਤੇ
ਮੈਂ ਵੀ ਸੋਚ ਰਹੀ ਹਾਂ ਇੱਕ ਟ੍ਰਿਪ ਮਨਾਲੀ ਲਾ ਕੇ ਆਉਂਦੀ ਹਾਂ ਨਾ, ਸੋਹਣੇ ਬਲੌਗ ਚੱਲਦੇ ਆ ਮਨਾਲੀ ਦੇ।
ਕੁੱਲੂ ਦਾ ਥੋੜਾ ਜਿਹਾ ਸ਼ੂਟ ਕੀਤਾ ਸੀ ਸਰਦਾਰ ਜੀ ਦੇ ਚੈਨਲ ਤੇ, ਤੇ ਕਸੌਲ ਦੇ ਬਣਾਏ, ਮਨੀਕਰਨ ਸਾਹਿਬ ਦੇ ਬਣਾਏ ਅਸੀਂ ਬਲੌਗ, ਉੱਥੇ ਦਾ ਬਾਜ਼ਾਰ ਦਿਖਾਇਆ। ਬਹੁਤ ਸਾਰਾ ਪਿਆਰ ਦਿੱਤਾ ਤੁਸੀਂ ਉਹ ਬਲੌਗਾਂ ਨੂੰ, ਬਹੁਤ ਬਹੁਤ ਧੰਨਵਾਦ ਆ। ਅਸੀਂ ਜੇ ਮਿਹਨਤ ਕਰ ਰਹੇ ਹਾਂ, ਤੁਸੀਂ ਜੇ ਦੇਖ ਰਹੇ ਹੋ ਤਾਂ ਹੀ ਗੱਲ ਬਣਦੀ ਹੁੰਦੀ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਬਣਾ ਕੇ ਚੜਾ ਦਿਓ ਕੀ ਹੋਊਗਾ, ਵੀ ਦੇਖਦੇ ਤਾਂ ਹੈ ਨਹੀਂ, ਪਰ ਵਧੀਆ ਲੱਗ ਰਿਹਾ it means ਤਾਂ ਹੀ ਤੁਸੀਂ ਸਾਡੇ ਬਲੌਗ
ਦੇਖਿਆ ਕਿੰਨੀ ਮਿਹਨਤ ਹੈ, ਵਿਚਾਰੀ ਗਈ ਸਪੈਸ਼ਲੀ ਪਹਾੜਾਂ ਤੇ ਘੁੰਮਣ, ਜ਼ਬਰਦਸਤੀ ਨੂੰ ਧੱਕਾ ਮਾਰ ਮਾਰ ਕੇ ਇਹਦੇ ਘਰਦਿਆਂ ਨੇ ਕਿਹਾ ਚੱਲ ਪਹਾੜਾਂ 'ਚ ਜਾ ਘੁੰਮਣ, ਚੱਲ ਉੱਥੇ ਵਧੀਆ ਵਧੀਆ ਇੰਜੋਏ ਕਰ, ਵਧੀਆ ਹੋਟਲ ਬੁੱਕ ਕਰਾ, ਵਧੀਆ ਸਭ ਕੁਝ ਕਰਵਾ। ਇੱਦਾਂ ਦੀ ਮਿਹਨਤ ਤਾਂ ਹਰ ਕੋਈ ਡਿਜ਼ਰਵ ਕਰਦਾ। ਕਰਦੇ ਹੋ ਤੁਸੀਂ ਡਿਜ਼ਰਵ? ਮੈਂ ਤਾਂ ਇੱਦਾਂ ਦੀ ਮਿਹਨਤ ਡਿਜ਼ਰਵ ਕਰਦੀ ਹਾਂ ਯਾਰ।
जाते थे वहां पे शहीद हुए थे।
ਚਮਕੌਰ ਸਾਹਿਬ ਮੇ।
आपके पास तो सब मोटे हैं, पतले वाले भी दिखा दो भैया, है ना?
ਤਾਂ ਹੁਣ ਤੂੰ ਮਨਾਲੀ ਜਾ ਕੇ ਕੀ ਭਾਲਦੀ ਹੈ ਕਿ ਉੱਥੇ ਪਤਲੇ ਸੂਟ ਮਿਲਦੇ ਆ? ਹਾਂ, ਹੁੰਦੇ ਹੋਣੇ ਆ ਮੇਰੇ ਖਿਆਲ 'ਚ, ਕਿਉਂਕਿ I don't know, ਕਿਉਂਕਿ ਅਸੀਂ ਕਦੇ ਜਿੱਦਾਂ ਦੂਜੀ ਜਗ੍ਹਾ 'ਤੇ ਜਾਂਦੇ ਆ ਨਾ, ਜਿੱਦਾਂ ਜਿੱਥੇ ਸੂਟਾਂ ਦਾ ਨਾ ਟਰੈਂਡ ਆਪਣੇ ਪੰਜਾਬ ਤੋਂ ਚਲੋ ਜ਼ਿਆਦਾ ਹੈ, ਹੈ ਨਾ, ਇੱਥੇ ਤਾਂ ਸਾਨੂੰ ਬਹੁਤ ਤਰ੍ਹਾਂ ਦੇ ਸੂਟ ਮਿਲ ਜਾਂਦੇ ਆ। ਫੋਰ ਐਗਜ਼ਾਮਪਲ ਆਪਾਂ ਸ਼ਿਮਲੇ ਚਲੇ ਗਏ, ਉੱਥੇ ਇਹ ਚੀਜ਼ਾਂ ਮਹਿੰਗੀਆਂ ਹੁੰਦੀਆਂ ਮੇਰੇ ਹਿਸਾਬ ਦੇ ਨਾਲ। ਸੋ ਪਤਾ ਨਹੀਂ, I don't know. ਚਲੋ ਅਸ ਮੈਂ ਗਿਆਨ ਦੀ ਦੇਵੀ ਹੈ ਨਹੀਂ ਨਾ, ਇਹ ਗਿਆਨ ਦੀ ਦੇਵੀ ਹੈ, ਇਹਦੇ ਕੋਲ ਸੁਣਦੇ ਆ।
ਮੌਸਮ ਦੇ ਅਕੋਰਡਿੰਗ ਦਿਖਾ ਦੀ ਯਾਰ। ਹੂੰ।
ਤੇ ਕੀ ਗੱਲ, ਪੰਜਾਬ 'ਚ ਠੰਡ ਨਹੀਂ ਆਉਂਦੀ? ਆਉਣ ਵਾਲੀ ਹੈ ਬਸ। ਲੈ ਲੈ ਮੋਟਾ ਸੂਟ ਵਧੀਆ ਜਿਹਾ।
एक ऐसे टाइप में आएगा, सिला हुआ नहीं मैडम रखते हैं।
कुछ सिला हुआ नहीं कुर्ता?
ਸਿਲਾ ਹੋਇਆ ਨਹੀਂ ਹੈਗਾ।
एक ऐसे आएगा जरी में सूट, इसमें आपको कलर ऑप्शंस मिल जाएंगे इस वाले सूट में।
नहीं, ये तो मोटा है, मोटा है ये। मुझे ब्री मुझे तो गर्मी वाला चाहिए ना, गर्मी वाला दिखा।
ये कॉटन में आता है मैम, कॉटन में। एक हमारे पास आएगा कश्मीरी वर्क में कॉटन, ये कुछ रहेगा। ये आएगा कॉटन में सूट हमारे पास कश्मीरी वर्क में, पूरा हैंडलूम वर्क में आएगा।
ये गर्मी में डाल सकते हैं?
इजीली डाल सकते हैं आप सिस्टर, कोई टेंशन नहीं। और ये इसका दुपट्टा आपको रहेगा।
ਮਲਟੀ ਟੈਲੈਂਟਡ ਗਿਆਨ ਦੀ ਦੇਵੀ ਨੇ ਸਾਰੇ ਸੂਟ ਦੇਖ ਲਏ, ਪਰ ਮਜ਼ਾਲ ਹੈ ਇੱਕ ਵੀ ਸੂਟ ਇਹਨੇ ਲਿਆ ਹੋਵੇ।
ਬਲੌਗ ਕੱਢ ਗਈ ਪਰ ਹਮ you are very ਚਲਾਕ ਬ్రో। ਸੋ ਇਹਨਾਂ ਦਾ ਮੈਂ ਇੱਕ ਸੀਨ ਦਿਖਾਉਂਦੀ ਹਾਂ ਜਿੱਥੇ ਮੈਂ ਕਮੈਂਟ ਪੜ੍ਹੇ ਸੀਗੇ ਲੋਕਾਂ ਦੇ, ਲੋਕਾਂ ਨੇ ਮਤਲਬ ਕਮੈਂਟ ਕੀਤੇ ਸੀਗੇ ਨਾ, ਐਡੀ ਫੇਕ ਸਕ੍ਰਿਪਟ ਲਿਖੇ। ਐਟਲੀਸਟ ਜਦੋਂ ਮਤਲਬ ਕਿ ਵੀਡੀਓ ਬਣਾਉਂਦੇ ਤਾਂ ਆਸੇ-ਪਾਸੇ ਦੇਖ ਲਿਆ ਕਰੋ, ਕੁਛ ਦਿਖ ਤਾਂ ਨਹੀਂ ਰਿਹਾ। ਪਰ ਨਹੀਂ, ਐਡੀ ਮਤਲਬ ਹੁਸ਼ਿਆਰ ਚਤੁਰ ਚਲਾਕ ਹੈ, ਸਭ ਨੂੰ ਪਤਾ ਹੈ। ਸੋ ਮੈਂ ਉਹੀ ਕਲਿੱਪ ਦੀ ਯੂਜ਼ ਕਰਨ ਲੱਗੀ ਹਾਂ। ਸੋ ਆਪਾਂ ਬਹੁਤ ਜ਼ਿਆਦਾ ਟਾਈਮ ਵੇਸਟ ਕਰਦੇ ਹਾਂ, ਚੱਲਦੇ ਹਾਂ ਇਹਦੀ ਸਿੱਧੀ ਉਹਦੀ ਕਲਿੱਪ ਤੇ।
ਕਿਆ ਮੰਗਾਈਏ?
ਆਪਾਂ ਹੁਣ ਬਾਜ਼ਾਰ ਤਾਂ ਘੁੰਮੇ, ਉੱਥੇ ਰਸ਼ ਬਹੁਤ ਆ, ਤਾਂ ਹੀ ਤਾਂ ਜੀ ਨਹੀਂ ਕਰਿਆ ਬਾਹਰ ਖਾਣ ਨੂੰ।
ਰਸ਼ ਬਹੁਤ ਆ। ਬਿਲਕੁਲ ਬਿਲਕੁਲ, ਉੱਥੇ ਤਾਂ ਇੱਕ ਮਿੰਟ ਦਾ ਵੀ ਖੜਨ, ਜਿਹੜੀ ਵੀ ਦੁਕਾਨ ਪਰ ਰੁਕੇ ਕਰੀਏ ਉੱਥੇ ਹੀ ਭੀੜ, ਉੱਥੇ ਹੀ ਭੀੜ।
ਵੀਰੇ ਭੀੜ ਤਾਂ ਹੋਣੀ ਹੈ, ਇੰਨੀ ਮਲਟੀ ਟੈਲੈਂਟਡ ਤੁਹਾਨੂੰ ਪੂਰੇ ਹਿਮਾਚਲ ਦੇ ਵਿੱਚ ਕੁੜੀ ਮਿਲਣੀ ਹੈ? ਨਾ ਨਾ ਨਾ, ਇਹ ਇਕੱਲੀ ਪੂਰੇ ਪੰਜਾਬ 'ਚ ਵੀ ਨਹੀਂ ਤੁਹਾਨੂੰ ਮਿਲਣੀ, ਇਹ ਮਿਲਣੀ ਹੈ ਸਿਰਫ ਤੁਹਾਨੂੰ YouTube ਤੇ ਮਲਟੀ ਟੈਲੈਂਟਡ ਜੈਸਮੀਨ। ਹਰ ਇਹਦਾ ਜੈਸਮੀਨ ਦਾ ਇੱਕ ਗਾਣਾ ਕਿਸੇ ਨੇ ਮੈਨੂੰ ਭੇਜਿਆ, ਕਹਿੰਦੇ ਆ ਦੇਖੋ ਜੈਸਮੀਨ ਨੇ ਗਾਣੇ ਦੇ ਵਿੱਚ ਐਕਟਿੰਗ ਵੀ ਕੀਤੀ ਵੀ। ਮੈਨੂੰ ਬੜਾ ਹਾਸਾ ਆਇਆ ਦੇਖ ਕੇ। ਚਲੋ ਠੀਕ ਹੈ, ਟਾਈਮ ਦੇ ਮੁਤਾਬਿਕ ਜਿਵੇਂ ਦਾ ਵੀ ਸੀਗਾ। ਸੋ ਭੀੜ ਦੇਖੋ ਇਸ ਕਰਕੇ ਸੀਗੀ ਕਿਉਂਕਿ ਜੈਸਮੀਨ ਆਈ ਸੀਗੀ, ਉਹਨਾਂ ਨੂੰ ਪਤਾ ਸੀਗਾ ਇਹ ਹੁਣ ਆਈ ਹੈ, ਇੱਦਾਂ ਦੀ ਇਹ ਦੁਬਾਰਾ ਪਤਾ ਨਹੀਂ ਕਦੋਂ ਆਉਣਾ, ਇਸ ਕਰਕੇ ਤੁਹਾਨੂੰ ਦੇਖ ਕੇ ਲੋਕੀ ਆਉਂਦੇ ਸੀਗੇ। ਦੇਖੋ ਤੁਸੀਂ ਇਹ ਫੈਨ ਫੋਲੋਇੰਗ ਕਮਾਈ ਹੋਈ ਹੈ। ਹੋ ਜਾਂਦਾ ਔਖਾ ਜਦੋਂ ਵੱਡੇ ਵੱਡੇ ਸਟਾਰ ਬੰਦਾ ਬਣ ਜਾਂਦਾ, ਫਿਰ ਡਿਫੀਕਲਟ ਹੋ ਜਾਂਦਾ ਹੈ ਨਾ। ਤਾਂ ਹੀ ਤਾਂ ਆਪਾਂ ਫਿਲਟਰ ਲਾ ਕੇ ਬੈਠੇ, ਸਾਨੂੰ ਵੀ ਪਤਾ ਇਨ ਫਿਊਚਰ ਬਹੁਤ ਵੱਡੇ ਸਟਾਰ ਬਣ ਜਾਣਾ। ਅਪਾਰਟ ਫਰੋਮ this joke, ਚੱਲਦੇ ਹਾਂ ਅੱਗੇ।
ਉੱਥੋਂ ਫਿਰ ਅਸੀਂ ਖਹਿੜਾ ਛਡਾ ਕੇ ਹੁਣ ਭਾਈ ਨਿਕਲੇ ਆ ਰੂਮ 'ਚ ਨੂੰ, ਆਪਣੇ ਰੂਮ 'ਚ ਆ ਗਏ ਅਤੇ ਹੁਣ ਕੁਛ ਮੰਗਾਈਏ ਖਾਣ ਵਾਸਤੇ।
ਮੈਂ ਵੀ ਕਿਹਾ
ਮੈਂ
ਭਰਾਵਾ, ਜਿਸ ਹਿਸਾਬ ਨਾਲ ਤੇਰੀ ਫੈਨ ਫੋਲੋਇੰਗ ਹੈ ਨਾ, ਤੈਨੂੰ ਤਾਂ ਦੋ ਤਿੰਨ ਸਿਕਿਉਰਿਟੀ ਗਾਰਡ ਰੱਖਣੇ ਚਾਹੀਦੇ ਆ, ਨਹੀਂ ਤਾਂ ਨਾ ਤੇਰੀ ਕਿਸੇ ਜੈਸਮੀਨ ਨੂੰ ਚੱਕ ਕੇ ਕੋਈ ਲੈ ਹੀ ਜਾਵੇ ਕਿਸੇ ਦਿਨ। ਇੰਨੀ ਮਲਟੀ ਟੈਲੈਂਟਡ ਕੁੜੀ ਨਹੀਂ ਲੱਭਣੀ, ਸਮਝ ਰਹੇ ਨਾ? ਦੋ ਤਿੰਨ ਬੋਡੀਗਾਰਡ ਆਪਣੇ ਨਾਲ ਰੱਖੋ, ਕਿਤੇ ਗੌਰਮੈਂਟ ਤੋਂ ਲਾਇਸੈਂਸ ਲੈ ਕੇ ਉਹ ਵੀ ਰੱਖੋ। ਸਮਝ ਆ ਗਿਆ ਨਾ? ਕਿਆ ਕਰੀਏ, ਕੁਝ ਚੀਜ਼ਾਂ ਬੈਨ ਹੁੰਦੀਆਂ ਨਾ, ਬੋਲ ਨਹੀਂ ਸਕਦੇ।
ਕੋਲ ਪਿਆ ਕੀ ਮੰਗਾਉਣਾ ਹੁਣ?
ਇੱਕ ਤਾਂ ਤੁਸੀਂ ਉਹ ਤਾਂ ਖਾਣਾ ਹੀ ਖਾਣਾ ਸੈਲਡ, ਇਹ ਤਾਂ ਪੱਕਾ ਹੀ ਰੱਖਣਾ।
ਹਾਂ, ਸੈਲਡ ਤਾਂ ਭਲਾ ਪੱਕਾ ਹੀ ਹੈ।
ਰੋਟੀ ਵੀ ਖਾਣੀ ਹੈ। ਤਵਾ ਰੋਟੀ ਖਾਣੀ ਕਿ ਤੰਦੂਰ ਵਾਲੀ ਖਾਣੀ?
ਤੰਦੂਰ ਵਾਲੀ ਖਾ ਲੈਂਦੇ, ਕੱਲ੍ਹ ਤਵਾ ਖਾ ਲਈ ਤੀ।
ਬਟਰ ਵਾਲੀ ਹੈ ਨਾ।
ਹੂੰ।
ਕੋਈ ਨੀ, ਠੀਕ। ਹੁਣ ਸਬਜ਼ੀ ਇੱਕ ਮੰਗਾ ਲੈਂਦੇ ਹਾਂ, ਇੰਨਾ ਨਹੀਂ ਮੰਗਾਉਣੀ, ਇੱਕ ਮੰਗਾ ਲੈਂਦੇ ਹਾਂ।
ਸਬਜ਼ੀ ਇੱਕੇ ਮੰਗਾਉਣੀ, ਰਾਤ ਆਪਾਂ ਦੋ
ਚੱਲ ਭਰਾਵਾ, ਕੱਲਾ ਕੈਮਰਾ ਤੇਰੀ ਜਨਾਨੀ ਦੀ ਤਰਫ ਤੇ ਰਹਿੰਦਾ, ਤੇਰੀ ਤੇਰੀ ਕੋਈ ਵੈਲਿਊ ਨਹੀਂ ਹੈ। ਮਾੜਾ ਮੋਟਾ ਤੂੰ ਵੀ ਕੋਈ ਆਰਡਰ ਸ਼ੋਡਰ ਕਰ ਦੇ। ਵੈਸੇ ਨੂਰ ਦੀ ਮੰਮੀ ਤੇ ਇਹਦੇ ਵਿੱਚ ਕੋਈ ਫਰਕ ਨਹੀਂ ਹੈ, ਬਸ ਕੱਲਾ ਅਸ਼ਲੀਲਤਾ ਨੂੰ ਛੱਡ ਕੇ, ਕਿਉਂਕਿ ਉਹ ਥੋੜ੍ਹਾ ਜ਼ਿਆਦਾ ਦਿਖਾ ਦਿੰਦਾ ਏ। ਇਹ ਉਹ ਚੀਜ਼ਾਂ ਤਾਂ ਨਹੀਂ ਕਰਦੇ।
ਕੜਾ।
ਫੋਨ ਕਰੀਏ ਨਾ ਭਾਈ ਨੂੰ,
ਹਾਂ ਹਾਂ, ਉਹ ਕਹਿੰਦੇ ਆਹ ਦੇਖੋ, ਉਹਨਾਂ ਨੇ ਨੰਬਰ ਦਿੱਤਾ ਹੋਇਆ, ਆਹ ਦੇ triple two room service triple two.
ਬੁਲਾ ਲਿਆ।
ਇੱਕ ਕੜਾਹੀ ਪਨੀਰ।
ਇੱਕ ਸੈਕਿੰਡ, ਐਂ, ਰੋਟੀ ਤਾਂ ਸਾਈਡ ਵਿੱਚ ਪਈ ਹੋਈ ਹੈ, ਆਰਡਰ ਕੀ ਕਰ ਰਹੇ?
ਸੈਲਡ।
ਹੈਲੋ ਸਰ, ਅਸੀਂ ਟੂ ਜ਼ੀਰੋ ਫੋਰ ਤੋਂ ਬੋਲਦੇ ਹਾਂ। ਹਾਂਜੀ, ਜਿਹੜੀ ਰੈਸਟੋਰੈਂਟ ਤੋਂ ਉੱਪਰ।
ਓਏ ਡੰਗਰੋ, ਐਟਲੀਸਟ ਜਦੋਂ ਵੀਡੀਓਜ਼ ਬਣਾਉਂਦੇ ਹੋ, ਅਪਲੋਡ ਕਰਦੇ, ਦੇਖ ਤਾਂ ਕਿ ਕੜਾਈ ਪਈ ਹੋਈ ਹੈ, ਰੋਟੀਆਂ ਸਾਈਡ ਵਿੱਚ ਪਲੇਟ ਵਿੱਚ ਢੱਕੀਆਂ ਪਈਆਂ ਹੋਈਆਂ। ਐਡੀ ਫੁਕਰੀ ਔਰਤ ਹੈ ਨਾ, ਉਹ ਦੇਖਿਆ ਇਹਨੇ ਆਰਡਰ ਕਰਨਾ, ਆਰਡਰ ਸੁਣਿਆ ਉਹਦਾ ਤਾਂ ਕਿਵੇਂ ਕਰਦੀ ਹੈ।
ਅਸੀਂ ਟੂ ਜ਼ੀਰੋ ਫੋਰ ਤੋਂ ਬੋਲਦੇ ਹਾਂ। ਹਾਂਜੀ, ਜਿਹੜੀ ਰੈਸਟੋਰੈਂਟ ਤੋਂ ਉੱਪਰਲੇ ਸਾਡਾ ਰੂਮ ਹੈ। ਇੱਕ ਗ੍ਰੀਨ ਸੈਲਡ ਜੀ, ਸਾਨੂੰ ਤੰਦੂਰੀ ਰੋਟੀ ਬਟਰ ਵਾਲੀ ਕਿੰਨੀ ਆ?
ਸੱਤ ਮੰਗਾ ਲਏ।
ਸੱਤ ਦੇ ਦਿਓ ਜੀ, ਅਤੇ ਇੱਕ ਸਾਨੂੰ ਦੇ ਦਿਓ।
ਹੈਲੋ, ਅਸੀਂ ਰੂਮ ਦੋ ਜ਼ੀਰੋ ਚਾਰ ਤੋਂ ਬੋਲਦੇ, ਜਿਹੜੇ ਉੱਪਰ ਸਾਡਾ ਰੈਸਟੋਰੈਂਟ ਹੈ। ਇਹ ਕੀ ਮਤਲਬ ਹੋਇਆ? ਇਹ ਤਾਂ ਫੋਨ ਸਿੱਧਾ ਹੋਟਲ ਵਾਲਿਆਂ ਨੂੰ ਜਾਏਗਾ ਨਾ। ਕਿਆ ਇਹ ਨੋਰਮਲ ਫੋਨ ਨਹੀਂ ਹੁੰਦਾ ਕਿ ਤੁਸੀਂ ਕਿਤੇ ਵੀ ਫੋਨ ਲਾ ਕੇ ਬਹਿ ਗਏ? ਰਿਸੈਪਸ਼ਨ ਤੇ ਫੋਨ ਜਾਂਦਾ ਸਿੱਧਾ।
ਤੇ ਆਹ ਆ ਗਿਆ।
ਉਹੀ ਰੋਟੀ ਚੱਕੀ, ਸੇਮ ਸੇਮ ਸਮਾਨ ਇਹ ਸਾਈਡ ਵਿੱਚ ਪਿਆ ਹੋਇਆ ਸੀਗਾ। ਤਾਂ ਇੱਕ ਨਾ ਸਕ੍ਰਿਪਟ, ਚਲੋ ਕੋਈ ਗੱਲ ਨਹੀਂ, ਆਪਾਂ ਇਹਦਾ ਆਰਡਰ ਕਰਦੇ ਹਾਂ। ਲੋਕਾਂ ਲੱਗਾ ਵਾਓ, ਕਿੰਨੇ ਉਹ ਬੰਦ ਅਮੀਰ ਬੰਦੇ ਆ। ਹੈਂ, ਸੱਤ ਰੋਟੀਆਂ ਨਾਲ ਵੀਰੇ ਦਾ ਕੁਛ ਨਹੀਂ ਹੋਣਾ, ਇਹ ਤਾਂ ਇਹਨੇ ਹੀ ਖਾ ਜਾਣੀ ਆ। ਉਹ ਕਹਿ ਰਹੀ ਹੈ ਕਿ ਬਹੁਤ ਛੋਟੀਆਂ ਰੋਟੀਆਂ ਤੇ ਇਕੱਲੇ ਮੇਰੇ ਲਈ ਹੈ, ਤੂੰ ਕੀ ਖਾਣਾ ਹੈ? ਸਰਦਾਰ ਜੀ, ਵੈਸੇ ਤੁਹਾਡੇ ਕੰਮ ਹੈਗੇ ਚਪੇੜਾਂ ਖਾਣ ਵਾਲੇ ਹੈ। ਜੇ ਉਹਨੂੰ ਪਤਾ ਲੱਗਿਆ ਨਾ ਤੁਹਾਡੀ ਘਰ ਵਾਲੀ ਨੂੰ ਕਿ ਹਾਂ ਇਹਨੇ ਵੀਡੀਓ ਪਾਇਆ ਸੀਗਾ, ਉੱਥੇ ਰੋਟੀ ਪਈ ਸੀਗੀ, ਵਿੱਚ ਹੀ ਸ਼ੂਟ ਹੋ ਗਿਆ, ਐਡਿਟ ਨਹੀਂ ਚੱਜ ਨਾਲ ਕੀਤਾ, ਇਹ ਜਿਹਾ ਮੁੱਕਾ ਮਾਰੇਗੀ ਨਾ, ਸਿੱਧਾ ਮਨਾਲੀ ਤੋਂ ਰੋਪੜ ਵੱਜਣਾ। ਮਤਲਬ ਠੀਕ ਹੈ, ਅਸੀਂ ਬਲੌਗਿੰਗ ਨੂੰ ਮੈਂ ਗਲਤ ਨਹੀਂ ਕਹਿੰਦੀ, ਮੈਂ ਮੈਂ ਆਪਣੀ ਗੱਲ ਕਰ ਰਹੀ ਹਾਂ, ਮੈਂ ਬਲੌਗਿੰਗ ਨੂੰ ਗਲਤ ਨਹੀਂ ਕਹਿੰਦੀ, ਕਰੋ ਯਾਰ, ਠੀਕ ਹੈ, ਤੁਹਾਨੂੰ ਚਾਰ ਪੈਸੇ ਆਉਂਦੇ। ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨਾ ਚਾਹੁੰਦੀ ਹਾਂ, ਨਾਲ ਨਾਲ ਮੈਂ ਵੀਡੀਓ ਚਲਾ ਰਹੀ ਹਾਂ ਉਹਦੀ। ਹਿਨਾ ਖਾਨ ਤੇ ਰੋਕੀ ਦਾ ਫਾਈਨਲੀ ਵਿਆਹ ਹੋ ਗਿਆ। ਸੋ ਕਾਫੀ ਟਾਈਮ ਤੋਂ ਇੱਕ ਰਿਲੇਸ਼ਨਸ਼ਿਪ ਵਿੱਚ ਸੀਗੇ ਤੇ ਲਾਸਟ ਸਭ ਨੂੰ ਪਤਾ ਕਿ ਹਿਨਾ ਖਾਨ ਸਰਵਾਈਵ ਕਰ ਰਹੀ ਸੀ, ਜਿਸ ਵੀ ਚੀਜ਼ ਤੋਂ ਸਭ ਨੂੰ ਪਤਾ ਹੀ ਹੈ, ਹਨਾ, ਬਹੁਤ ਗੰਦੀ ਬਿਮਾਰੀ ਤੋਂ ਡੀਲ ਕਰ ਰਹੀ ਸੀਗੀ ਤੇ ਬਾਬਾ ਜੀ ਦਾ ਚਲੋ ਹੱਥ ਕਹਿ ਲਓ ਉਹਦੇ ਸਿਰ ਤੇ ਸੀਗਾ ਤੇ ਠੀਕ ਹੋ ਰਹੀ ਹੈ, ਰਿਕਵਰ ਹੋ ਗਈ ਹੈ, ਕਾਫੀ ਠੀਕ ਹੋ ਗਈ ਹੈ, ਤਾਂ ਹੁਣ ਉਹਦਾ ਵਿਆਹ ਹੋ ਗਿਆ ਹੈ। ਸੋ ਦੇਖੋ, ਕੁਛ ਨਾ ਲੋਕਾਂ ਦੀ ਇੱਕ ਸੋਚ ਬਣੀ ਹੁੰਦੀ ਹੈ ਕਿ ਅੱਛਾ ਇਹਨੇ ਲਵ ਮੈਰਿਜ ਕਰਾਈ ਹੈ ਤਾਂ ਮੁੰਡਾ ਇੱਦਾਂ ਦਾ, ਅੱਛਾ ਇਹਦੇ ਘਰਦਿਆਂ ਨੇ ਧੱਕੇ ਨਾਲ ਇਹਦਾ ਵਿਆਹ ਕਰਤਾ ਕਿਸੇ ਨਾਲ ਤਾਂ ਇੱਦਾਂ। ਦੇਖੋ, ਇੱਦਾਂ ਦਾ ਕੁਛ ਨਹੀਂ ਹੁੰਦਾ, ਇਹ ਆਪਣੇ ਕਰਮਾਂ ਦੀ ਗੱਲ ਹੁੰਦੀ ਹੈ ਕਿ ਕੁਛ ਨਹੀਂ ਪਤਾ ਹਨਾ ਕਿ ਬੰਦਾ ਕਿਵੇਂ ਦਾ ਨਿਕਲ ਆਉਣਾ। ਐਕਚੁਅਲੀ ਇਹ ਸਾਰਾ ਕੁਛ ਤੁਹਾਡੇ ਕਰਮਾਂ 'ਤੇ ਡਿਪੈਂਡ ਕਰਦਾ, ਤੁਹਾਡੀ ਕਿਸਮਤ। ਲੋਕੀ ਕਹਿੰਦੇ ਕਿਸਮਤ ਕੁਛ ਨਹੀਂ ਹੁੰਦੀ, ਹੁੰਦੀ ਹੈ ਕਿਸਮਤ। ਕਿਸਮਤ ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਦੂਜਾ ਪਰਮਾਤਮਾ ਦਾ ਤੁਹਾਡੇ ਸਿਰ 'ਤੇ ਹੱਥ ਹੋਣਾ ਚਾਹੀਦਾ ਹੈ। ਸੋ ਦੇਖੋ, ਕੁੜੀ ਨੇ ਇੱਕ ਤਾਂ ਉਹ ਮੁੰਡਾ ਹਿੰਦੂ ਧਰਮ ਤੋਂ ਸੀਗਾ, ਕੁੜੀ ਸਭ ਨੂੰ ਪਤਾ ਮੁਸਲਿਮ ਧਰਮ ਤੋਂ ਸੀਗੀ, ਲੇਕਿਨ ਮੁੰਡੇ ਨੇ ਉਹਦਾ ਸਾਥ ਨਹੀਂ ਛੱਡਿਆ, ਪੂਰੀ ਬਿਮਾਰੀ ਦੇ ਵਿੱਚ ਉਹਦੇ ਨਾਲ ਖੜਾ ਰਿਹਾ।
ਉਹਦੀ ਹੈਲਪ ਕੀਤੀ, ਮਤਲਬ ਬਹੁਤ ਜ਼ਿਆਦਾ ਉਹਦੇ ਲਈ ਕੀਤਾ। ਸੋ ਇੱਕ ਨਾ ਸਿਆਣੇ ਇੱਕ ਗੱਲ ਕਹਿੰਦੇ ਕਿ ਹਮੇਸ਼ਾ ਔਰਤ ਦਾ ਪਤਾ ਲੱਗਦਾ ਹੈ ਬੰਦੇ ਦੀ ਗਰੀਬੀ ਦੇ ਵਿੱਚ ਅਤੇ ਬੰਦੇ ਦਾ ਪਤਾ ਲੱਗਦਾ ਹੈ ਔਰਤ ਦੀ ਬਿਮਾਰੀ ਦੇ ਵਿੱਚ। ਸੋ ਇਹਨਾਂ ਦੋਨਾਂ ਕੰਡੀਸ਼ਨਾਂ 'ਚੋਂ ਇਹ ਦੋਨੋਂ ਇਹ ਜੋੜੀ ਜਿੱਤ ਗਈ ਹੈ। ਸੋ ਮੇਰੇ ਵੱਲੋਂ ਇਸ ਜੋੜੀ ਨੂੰ ਬਹੁਤ ਬਹੁਤ ਮੁਬਾਰਕਾਂ।
ਇਹ ਵਾਲੀ ਮੇਰੀ ਫੇਵਰੇਟ ਸ਼ੋਪ ਆ। ਇੱਥੇ ਬਹੁਤ ਵਧੀਆ, ਮਤਲਬ ਕਿ ਆਪਣਾ ਬਹੁਤ ਰਿਸਪੈਕਟ ਕਰਦੇ ਨੇ। ਸੋ ਹਾਂਜੀ,
ਆ ਮੇਰੀ ਫੇਵਰੇਟ ਸ਼ੋਪ ਹੈ ਕਿਉਂਕਿ ਇੱਥੇ ਬਹੁਤ ਰਿਸਪੈਕਟ ਕਰਦੇ ਹੈ ਲੋਕ। ਉੱਥੇ ਸਮਾਨ ਲੈਣ ਜਾਂਦੇ ਆ ਕਿ ਜਿੱਥੇ ਕੋਈ ਚੰਗੀ ਵਰਾਇਟੀਜ਼ ਹੋਵੇ, ਕੁਆਲਿਟੀ ਅੱਛੀ ਹੋਵੇ। ਇਹ ਉੱਥੇ ਜਾਂਦੀ ਜਿੱਥੇ ਰਿਸਪੈਕਟ ਹੋਵੇ। ਚਲੋ ਕਿਤੇ ਤਾਂ ਵਿਚਾਰੀ ਨੂੰ ਰਿਸਪੈਕਟ ਮਿਲਦੀ ਹੈ।
ਤਾਂ ਪੈਂਦੀ ਨਹੀਂ ਹੈਗੀ ਗਰਮੀ ਦੇ ਵਿੱਚ। ਫੰਕਸ਼ਨ ਆ ਚਾ ਆਪਣਾ ਦੋ ਤਿੰਨ ਫੰਕਸ਼ਨ ਅਟੈਂਡ ਅਸੀਂ ਕਰਨੇ ਆ, ਹੈ ਨਾ। ਉਹਦੇ ਲਈ ਮੈਂ ਮੰਮਾ ਨੂੰ ਗਾਈਡ ਕੀਤਾ ਕਿ ਤੁਸੀਂ ਲਾਈਟ ਸੂਟ ਲਓ।
ਵਾਹ, ਮੰਮੀ ਨੂੰ ਗਾਈਡ ਕੀਤਾ, ਇਹ ਹੁੰਦੀ ਹੈ ਪ੍ਰੋਗਰੈਸ। ਬਾਕੀ ਤਾਂ ਸਾਰਾ ਕੁਝ ਠੀਕ ਹੈ, ਇਹ ਮਤਲਬ ਕਿੱਦਾਂ ਬਿਹੇਵ ਕਰਦੀ ਹੈ? ਮੈਂ ਆਪਣੀ ਮੰਮੀ ਨੂੰ ਗਾਈਡ ਕੀਤਾ ਕਿ ਮੰਮੀ ਲਾਈਟ, ਕੀ ਗੱਲ ਤੇਰੀ ਮੰਮੀ ਨੂੰ ਪਹਿਲਾਂ ਪਤਾ ਨਹੀਂ ਸੀਗਾ ਕਿ ਗਰਮੀਆਂ ਵਿੱਚ ਲਾਈਟ ਕੱਪੜੇ ਪਾਈਦੇ ਜਾਂ ਕੁਝ? ਮੰਮੀ ਨੂੰ ਕੁਝ ਨਹੀਂ ਪਤਾ। ਫੁਕਰੀ।
ਦੇਖ ਸਕਦੇ ਹੋ ਤੁਸੀਂ, ਮੰਮੀ ਨੇ ਆਪਣੇ ਸੂਟਾਂ ਦੇ ਨਾਲ ਦੇ ਲਾਈਟ ਜਿਹੇ ਹੀ ਲੈਣੇ ਸੀਗੇ ਪਰਸ, ਕਿਉਂਕਿ ਇਹਨਾਂ ਨੂੰ ਵੀ ਡਾਰਕ ਹੋਣ ਨਾ ਇਹ ਪਸੰਦ ਨਹੀਂ।
ਦੇਖੋ ਵੀ, ਮੰਮੀ ਨੇ ਸੂਟਾਂ ਨਾਲ ਲਾਈਟ ਪਸੰਦ ਹੈ, ਡਾਰਕ, ਔਰ ਮੰਮੀ ਰੈੱਡ ਕਲਰ ਦਾ ਪਰਸ ਚੱਕੀ ਫਿਰ ਰਹੀ ਹੈ। ਤੇਰੀ ਮੰਮੀ ਨੂੰ ਕਲਰ ਨਹੀਂ ਪਸੰਦ? ਮੈਂ ਦੇਖਿਆ ਨਾ, ਜਿੱਦਾਂ ਸੋਚੋ ਕਿ ਕੋਈ ਕੋਸਮੈਟਿਕ ਦੀ ਸ਼ਾਪ ਤੇ ਆਪਾਂ ਜਾਂਦੇ ਆ, ਹਨਾ, ਦੁਕਾਨ ਤੇ ਜਾਂਦੇ ਆ, ਤਾਂ ਉਹ ਨੇਲ ਪੇਂਟ ਪਏ ਹੁੰਦੇ ਨੇ, ਮਿੱਟੀ ਘੱਟਾ ਪੈਂਦਾ ਸਾਈਡ 'ਚ, ਉਹ ਕਲਰ ਕੋਈ ਲਾਈਕ ਨਹੀਂ ਕਰਦਾ। ਉਹ ਕਲਰ ਦੀ ਮੰਮੀ ਦੇ ਹੱਥਾਂ ਤੇ ਮੈਂ ਦੇਖੇ ਪਏ ਤੇ ਕਹਿੰਦੀ ਮੇਰੀ ਮੰਮੀ ਡਾਰਕ ਕਲਰ ਪਸੰਦ ਨਹੀਂ ਕਰਦੀ ਹੈ। ਗੱਪੀਏ।
ਬਟ ਉਸ ਤੋਂ ਬਾਅਦ ਫਿਰ ਅਸੀਂ ਟੈਂਚੀ ਲਈ।
ਟੈਂਚੀ, Mehakpreet ਨੇ ਲਈ ਨਵੀਂ ਟੈਂਚੀ। ਲੋਕੀ ਸੂਟਕੇਸ ਲੈਂਦੇ ਆ, ਅਟੈਚੀ ਲੈਂਦੇ ਨੇ, ਟੈਂਚੀ।
ਟੈਂਚੀ ਲਈ ਆਪਣੇ ਲਈ, ਦੇਖ ਸਕਦੇ ਹੋ, ਟੈਂਚੀ ਜ਼ਰੂਰੀ।
ਟੈਂਚੀ ਤੁਸੀਂ ਕਦੇ ਵਰਡ ਸੁਣਿਆ ਅੱਜ ਦਿਨ ਤੱਕ? ਟੈਚੀ ਸੁਣਿਆ ਹੋਣਾ, ਅਟੈਚੀ ਸੁਣਿਆ ਹੋਣਾ, ਸੂਟਕੇਸ ਸੁਣਿਆ ਹੋਣਾ, ਤੁਸੀਂ ਕੁਝ ਵੀ ਲੜਰਮ ਪੜਰਮ ਸੁਣਿਆ, ਟਰੰਕ ਵੀ ਸੁਣ ਲਿਆ ਹੋਣਾ। ਟੈਂਚੀ, ਟੈਂਚੀ ਵਰਡ ਨਵਾਂ ਜੋ ਮਹਿਕਪ੍ਰੀਤ ਦੀ ਡਿਕਸ਼ਨ ਪਤਾ ਨਹੀਂ ਕਿੱਥੋਂ ਕਿੱਥੋਂ ਪੜ੍ਹ ਕੇ ਆਈ ਹੈ ਮਹਿਕਪ੍ਰੀਤ ਤੂੰ।
ਛੋਟੀ ਤੇ ਮੇਰੀ ਅੱਖ ਸੀਗੀ, ਕਿਉਂਕਿ ਇਹਦੇ 'ਚ ਮੇਰਾ ਸਾਰਾ ਮੇਕਅਪ ਪ੍ਰੋਡਕਟ ਪਊਗਾ, ਤਾਂ ਕਰਕੇ ਮੈਂ ਮੰਮੀ ਨੂੰ ਬੋਲ
ਨਹੀਂ, ਅੱਖ ਤਾਂ ਬੜੀਆਂ ਚੀਜ਼ਾਂ ਤੇ ਰਹਿੰਦੀ ਐ। ਦੇਖੇ ਸੀ ਮੈਂ ਰਿੰਪਲ ਵੀਰੇ ਦੇ ਸਾਰੇ ਪ੍ਰੋਗਰਾਮ। ਤੇਰੀ ਅੱਖ ਬੜੀ ਖਤਰਨਾਕ ਹੈ, ਕਰਦੀ ਵੀ ਫਿਰਦਾ ਇੱਕ ਅੱਖ ਚੱਕੇ। ਇਹਨਾਂ ਨੂੰ ਲਾਈਵ ਦੇ ਵਿੱਚ ਕੁਐਸਚਨ ਕੀਤਾ ਕਿ ਮਹਿਕਪ੍ਰੀਤ, ਤੁਸੀਂ ਜਿਹੜਾ ਇਦਾਂ ਇੱਕ ਭਰਵੱਟਾ ਚੱਕਦੇ ਹੋ ਨਾ ਇਦਾਂ ਕਰਕੇ ਉੱਪਰ ਨੂੰ, ਬੜੇ ਘੈਂਟ ਲੱਗਦੇ ਹੋ। ਕਿ ਕਰਦੀ ਇਹ ਤਾਂ ਨਾ ਚੱਕਿਆ ਨਾ ਜਾਵੇ, ਇਦਾਂ ਦਾ ਕਰੇ, ਹਨਾ। ਫਿਰ ਕਹਿੰਦੀ ਉਹ ਨਾ ਜਦੋਂ ਮੈਂ ਵੀਡੀਓ ਬਣਾਉਂਦੀ ਆ, ਫੀਲਿੰਗ ਜਿਹੀ ਆਉਂਦੀ ਹੈ, ਪੂਰੇ ਵੈਲ ਪੁਣੇ ਦੀ ਫੀਲਿੰਗ ਜਿਹੀ ਆਉਂਦੀ ਹੈ, ਫਿਰ ਮੈਂ ਇਦਾਂ ਭਰਵੱਟਾ ਚੱਕ ਲੈਂਦੀ ਆ।
ਸੀਗੀ, ਕਿਉਂਕਿ ਇਹਦੇ 'ਚ ਮੇਰਾ ਸਾਰਾ ਮੇਕਅਪ ਪ੍ਰੋਡਕਟ।
ਇੰਨੇ ਕਿਹਦੇ ਕੋਲੋਂ ਪ੍ਰੋਡਕਟ ਹੁੰਦੇ, ਇੰਨੇ ਤਾਂ ਮੈਂ ਕਹਿੰਦੀ ਕੋਈ ਮੇਕਅਪ ਆਰਟਿਸਟ ਵੀ ਹੋਵੇ ਨਾ ਜਿਹੜਾ ਐਨ ਪੂਰੇ ਤਗੜੇ ਲੈਵਲ ਦਾ, ਉਹ ਵੀ ਵਿਚਾਰਾ ਨਿੱਕਾ ਜਿਹਾ ਉਹ ਕੀ ਕਹਿੰਦੇ ਮੇਕਅਪ ਕਿੱਟ ਲੈ ਕੇ ਚਲਿਆ ਹੁੰਦਾ, ਐਡਾ ਵੱਡਾ ਟੈਂਚੀ ਨਹੀਂ ਲੈ ਉਹ ਐਡੇ ਵੱਡੇ ਟੈਂਚੀ ਨਹੀਂ ਲੈ ਕੇ ਆਉਂਦੇ। ਸੋ ਜਿੰਨੇ ਵੀ ਕੋਈ ਮੇਕਅਪ ਆਰਟਿਸਟ ਮੈਨੂੰ ਦੇਖਦਾ ਹੋਵੇ, ਕੋਈ ਕੁੜੀ, ਕੋਈ ਪਾਰਲਰ ਵਾਲੀ, ਦੇਖੋ ਤੁਸੀਂ ਉਹ ਮੇਕਅਪ ਕਿਟਸ ਨਹੀਂ ਲੈਣੀਆਂ ਜਾਂ ਮੇਕਅਪ ਬਾਕਸ ਜੋ ਵੀ ਆਉਂਦੇ ਉਹ ਨਹੀਂ ਲੈਣੇ, ਇੱਦਾਂ ਦੇ ਟੈਂਚੀ ਲੈਣੇ ਆ, ਕਿਉਂਕਿ ਤੁਹਾਡਾ ਬਹੁਤ ਜ਼ਿਆਦਾ ਸਮਾਨ ਹੁੰਦਾ, ਤੁਹਾਨੂੰ ਨਹੀਂ ਪਤਾ, ਮਹਿਕਪ੍ਰੀਤ ਨੂੰ ਜ਼ਿਆਦਾ ਪਤਾ। ਸੋ ਆਪਣੇ ਟੈਂਚੀ ਦੇ ਵਿੱਚ ਸਮਾਨ ਲੈ ਕੇ ਜਾਇਆ ਕਰੋ ਜਦੋਂ ਤੁਸੀਂ ਕਿਸੇ ਬ੍ਰਾਈਡਲ ਦੇ ਸ਼ੂਟ ਲਈ ਜਾਂਦੇ ਹੋ ਜਾਂ ਕਿਸੇ ਐਕਸ ਵਾਈ ਜ਼ੈਡ ਜਿਹਦੇ ਵੀ ਸ਼ੂਟ ਲਈ ਜਾਂਦੇ ਹੋ, ਟੈਂਚੀ ਦੇ ਵਿੱਚ ਮੇਕਅਪ ਪਾ ਕੇ ਲੈ ਕੇ ਜਾਣਾ। ਟੈਂਚੀ ਯਾਦ ਰੱਖਣਾ, ਰਿਮੈਂਬਰ, ਟੈਂਚੀ, ਮੇਕਅਪ ਟੈਂਚੀ। ਉਹ ਵਿਚਾਰੇ ਐਕਸਪਾਇਰ ਵੀ ਹੋ ਜਾਂਦੇ ਆ, ਇਹ ਨਹੀਂ ਵੀ ਲੈ ਲੈ ਬਸ ਉਹਨੂੰ ਉਹ ਸੂਟ ਕੇਸ ਦੇ ਵਿੱਚ ਦੱਬ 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 ਕੇ ਰੱਖ ਦਿੱਤਾ, ਮਗਰੋਂ ਸਾਲ ਬਾਅਦ ਦੇਖਿਆ ਵਿਚਾਰੇ ਐਵੇਂ ਨਾ ਕਿਸੇ ਮੂੰਹ ਮਾ ਖਰਾਬ ਕਰਦੀ ਹੈ ਨਾ ਹੋਵੇ, ਜਿੰਨੇ ਫਿਰ ਕਾਰ ਕੂਰ ਵੇਚ ਕੇ ਪੈਸੇ ਨਹੀਂ ਪੂਰੇ ਹੋਣੇ ਸਾਰੇ। ਸੋ ਮੈਂ ਇਹਦੀ ਵੀਡੀਓ ਨੂੰ ਇੱਥੇ ਹੀ ਕਰਦੀ ਹਾਂ ਖਤਮ। ਇਹ ਤਾਂ ਇੱਕ ਨੰਬਰ ਦੀ ਬੇਵਕੂਫ ਹੈ। ਅਸੀਂ ਸ਼ਾਪਿੰਗ ਕੀਤੀ ਸੀਗੀ, ਸ਼ਾਪਿੰਗ ਕੀਤੀ ਇੱਥੇ ਖਤਮ, ਫਿਰ ਅਸੀਂ ਸਮੋਸੇ ਲੈ ਕੇ ਗਏ ਨਾਨੀ ਘਰ, ਬਹੁਤ ਮਜ਼ਾ ਆਉਂਦਾ ਗਾਇਸ, ਤੁਹਾਨੂੰ ਕੀ ਨਾਨੀ ਘਰ ਮਜ਼ਾ ਆਉਂਦਾ ਹੈ? ਅਸੀਂ ਉੱਥੇ ਸਮੋਸੇ ਖਾਂਦੇ। ਐਡੀ ਫੁਕਰੀ ਹੋ ਗਈ ਹੈ ਨਾ ਇਹ ਕੁੜੀ ਡੇ ਬਾਈ ਡੇ, ਪਤਾ ਨਹੀਂ ਯਾਰ ਇੱਕ ਸਮਝ ਨਹੀਂ ਆਉਂਦੀ ਹੈ ਨਾ ਇਹਨਾਂ ਇਹਦੀ, ਮਤਲਬ ਬੰਦਾ ਕੁਛ ਸਿੱਖਦਾ ਏ, ਮੈਂ ਇਹ ਗਲਤੀ ਕਰਤੀ ਸੀ, ਚਲੋ ਮੈਂ ਨੈਕਸਟ ਟਾਈਮ ਨਹੀਂ ਕਰਨੀ, ਪਤਾ ਨਹੀਂ ਇਹ ਸਿੱਖਣਾ ਤੇ ਕੀ, ਉਲਟਾ ਗਾਲਾਂ ਕੱਢਣ ਤੇ ਆਉਂਦੀ ਹੁੰਦੀ ਹੈ, ਲਾਈਵ ਆ ਕੇ ਧਮਕੀਆਂ ਦਿੰਦੀ ਹੈ। ਸੋ ਚਲੋ ਕੋਈ ਗੱਲ ਨਹੀਂ, ਆਪ ਤੈਨੂੰ ਜਲਦੀ ਅਕਲ ਆਵੇ। ਤੇ ਇਸ ਦੇ ਨਾਲ ਮੈਂ ਕਰਦੀ ਵੀਡੀਓ ਨੂੰ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੈ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। Bye bye guys, take care, enjoy, ਆਪਣਾ ਤੇ ਆਪਣੀ ਫੈਮਿਲੀ ਦਾ ਜ਼ਰੂਰ ਖਿਆਲ ਰੱਖੋ ਜੀ। Bye bye.